ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੂੰ। ਚੱਲਾਂ ਤੇ ਭਿੱਜੇ ਕੰਬਲੀ, ਰਹਾਂ ਤੇ ਧੋਤੇ ਨੇਹੂੰ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੂੰ। ਚੱਲਾਂ ਤੇ ਭਿੱਜੇ ਕੰਬਲੀ, ਰਹਾਂ ਤੇ ਧੋਤੇ ਨੇਹੂੰ। ਭਿੱਜੋ ਸਿੱਜੋ ਕੰਬਲੀ, ਅੱਲਾ ਬਿਰਸੇ ਮੈਂ ਹੂੰ, ਅੱਲਾ ਵਰਸੇ ਮੈਂ ਹੂੰ। ਜਾਏ ਮਿਲਾਂ ਤਿਨ ਸੱਜਣਾ, ਤੁਟੋ ਨਾਹੀ ਨੇਹੂੰ। ਭਿੱਜੋ ਸਿੱਜੋ ਕੰਬਲੀ, ਅੱਲਾ ਵਰਸੇ ਮੈਂ ਹੂੰ। ਜਾਏ ਮਿਲਾਂ ਤਿਨ ਸੱਜਣਾ, ਤੁਟੋ ਨਾਹੀ ਨੇਹੂੰ। ਜਾਏ ਮਿਲਾਂ ਤਿਨ ਸੱਜਣਾ, ਤੁਟੋ ਨਾਹੀ ਨੇਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਚਿੱਤ ਖਟੋਲਾ ਵਾਣ ਦੁੱਖ, ਬਿਰਹੇ ਵਿਛਾਵਣ ਲੇਫ। ਇਹ ਹਮਾਰਾ ਜੀਵਣਾ, ਤੂੰ ਸਾਹਿਬ ਸੱਚੇ ਵੇਖ। ਦੇਖ ਬੰਦੇ ਦੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ।
ਅਜੇ ਸਿਉ ਨਾ ਰੱਬ ਬੌੜਿਓ, ਅਜੇ ਸਿਉ ਨਾ ਰੱਬ ਬੌੜਿਓ ਜੀ, ਅਜੇ ਸਿਉ ਨਾ ਰੱਬ ਬੌੜਿਓ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆ ਠੂਕੇ ਕਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ, ਅਜੇ ਸਿਉ ਨਾ ਰੱਬ ਬੌੜਿਓ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਕਾਗਾ ਕੁਰਗ ਢੰਢੋਲਿਆ, ਕਾਗਾ ਕੁਰਗ ਢੰਢੋਲਿਆ, ਸਗਲਾ ਖਾਇਆ ਮਾਸ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਇਹ ਦੋ ਨੈਣਾ ਮਤ ਛੁਇਓ, ਇਹ ਦੋ ਨੈਣਾ ਮਤ ਛੁਇਓ, ਪਿਰ ਦੇਖਣ ਕੀ ਆਸ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਕਾਗਾ ਕੁਰਗ ਢੰਢੋਲਿਆ, ਕਾਗਾ ਚੁੰਡ ਨ ਪਿੰਜਰਾ, ਕਾਗਾ ਚੁੰਡ ਨ ਪਿੰਜਰਾ, ਬਸੇ ਤੇ ਉੱਡ ਜਾਏ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਜਿਤ ਪਿੰਜਰੇ ਮੇਰਾ ਸਾਹੁ ਵਸੇ, ਜਿਤ ਪਿੰਜਰੇ ਮੇਰਾ ਸਾਹੁ ਵਸੇ, ਮਾਸ ਨਾ ਤਿਦੁ ਖਾਏ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। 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 ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਇਹ ਸ਼ਬਦ ਬਾਬੇ ਫਰੀਦ ਜੀ ਦਾ ਹੈ। ਇਹਨਾਂ ਦਾ ਨਾਮ ਸ਼ੇਖ ਫਰੀਦ ਦੀਨ ਮਸਦੂਨ ਗੰਜ ਏ ਸ਼ੱਕਰ, ਪ੍ਰਚਲਿਤ ਨਾਮ ਸ਼ੇਖ ਫਰੀਦ ਸ਼ੱਕਰ ਗੰਜ। ਪਿਤਾ ਦਾ ਨਾਮ ਸ਼ੇਖ ਜਲਾਲਦੀਨ ਸੁਲੇਮਾਨ, ਮਾਤਾ ਜੀ ਮਰੀਅਮ ਕੁਲਸਮ। ਜਨਮ ਸਥਾਨ ਖੇਤਰਵਾਲ ਚਾਵਲਸੀ, ਮਸਾਇਕ, ਜ਼ਿਲ੍ਹਾ ਮੁਲਤਾਨ, ਅੱਜ ਕੱਲ੍ਹ ਪਾਕਿਸਤਾਨ ਕਿਹਾ ਜਾਂਦਾ ਹੈ। ਜਨਮ 1173 ਈਸਵੀ ਵਿੱਚ। ਪਰਲੋਕ ਪਵਨ 1266 ਈਸਵੀ ਵਿੱਚ।
ਅਸਥਾਨ ਪਾਸ ਲਟਕ ਕੇ ਤਪ ਕਰਨ ਵਾਲਾ ਖੂਹ ਇਸ ਸ਼ਬਦ ਦੇ ਵਿੱਚ ਦੱਸਿਆ ਗਿਆ ਹੈ, ਇਸ ਸਾਖੀ ਦੇ ਵਿੱਚ ਦੱਸਿਆ ਗਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਰਾਗ ਸੂਹੀ, ਰਾਗ ਆਸਾ ਵਿੱਚ ਦੋ ਦੋ ਸ਼ਬਦ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦਰਜ ਹੈ 130 ਸ਼ਲੋਕ, ਜਿਨ੍ਹਾਂ ਵਿੱਚ 18 ਸ਼ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ। ਪ੍ਰਸਿੱਧੀ ਖੇਤਰ ਸਾਰਾ ਹਿੰਦੁਸਤਾਨ, ਹੁਣ ਵਾਲਾ ਪਾਕਿਸਤਾਨ ਮੌਜੂਦ ਹੈ। ਬਾਬਾ ਸ਼ੇਖ ਫਰੀਦ ਜੀ ਜਿਸ ਖੂਹ ਵਿੱਚ ਲਟਕੇ ਸਨ, ਉਹ ਖੂਹ ਚਾਵਲਸੀ ਮਸਾਇਕਾ ਵਿੱਚ ਮੌਜੂਦ ਹੈ। ਪਾਕ ਪਟਨ, ਪਾਕ ਪਤਨ, ਅਜੋਧਨ, ਜਿਸ ਦਾ ਪਹਿਲਾ ਨਾਮ ਅਜੋਧਨ ਸੀ। ਚਾਵਲਸੀ ਮੁਸੈਖਾ ਦਾ ਪਹਿਲਾ ਨਾਂ ਕੋਠੀਵਾਲ ਸੀ। ਇਹ ਦੋਵੇਂ ਸਥਾਨ ਸੂਬਾ ਮੁਲਤਾਨ ਵਿੱਚ ਹੁਣ, ਸੂਬਾ ਮੁਲਤਾਨ ਵਿੱਚ ਹੈ। ਪਾਕਿਸਤਾਨ ਵਿੱਚ ਜ਼ਿਲ੍ਹਾ ਮਿੰਟਗਮਰੀ ਵਿੱਚ ਹਨ। ਚਾਵਲਸੀ ਮੰਡੀ ਬੂੜੇਵਾਲ ਤੋਂ 7 ਮੀਲ ਦੀ ਦੂਰੀ ਤੇ ਹੈ। ਮਜ਼ਾਰ ਕਾਠ ਦੀ ਰੋਟੀ, ਪੱਥਰ ਨੁਮਾ ਦਾ ਫਲ, ਗੋਦਰੀ ਬਹਿਸ਼ਤੀ ਦਰਵਾਜ਼ਾ ਯਾਦਗਾਰ ਪਾਕ ਪਟਨ ਵਿੱਚ ਮੌਜੂਦ ਹਨ। ਰੱਬੀ ਵਿਛੋੜੇ ਵਿੱਚ ਬਾਬਾ ਫਰੀਦ ਜੀ ਦੀ ਵੇਦਤਾ, ਦਿਲ ਦਾ ਦਰਦ, ਵਿਛੋੜੇ ਦਾ ਦੁੱਖ ਤਿੱਖੀ ਹੁੰਦੀ ਗਈ। ਇਹਨਾਂ ਸ਼ਲੋਕਾਂ ਦੀ ਆਵਾਜ਼ ਨੂੰ ਇੱਕ ਭੋਲੇ ਅਜਾੜੀ ਨੇ ਸੁਣਿਆ। ਉਹ ਖੂਹ ਤੇ ਪੁੱਜਾ। ਅਜਾੜੀ ਕਹਿੰਦੇ ਨੇ ਬੱਕਰੀਆਂ ਚਾਰਨ ਵਾਲਾ, ਭੇਡਾਂ ਚਾਰਨ ਵਾਲਾ। ਅਜਾੜੀ ਪਹੁੰਚਿਆ, ਉਸ ਖੂਹ ਤੇ ਉਹ ਪੁੱਜਾ। ਜਦੋਂ ਵੇਖਿਆ ਤਾਂ ਇੱਕ ਫਕੀਰ ਪੁੱਠਾ ਲਟਕ ਰਹਾ ਨਜ਼ਰੀ ਆਇਆ। ਪੁੱਛਣ ਲੱਗਾ, ਐ ਦਰਵੇਸ਼ ਜੀ, ਆਪ ਜੀ ਖੂਹ ਵਿੱਚ ਕਿਉਂ ਪੁੱਠੇ ਲਟਕ ਰਹੇ ਹੋ? ਬਾਬੇ ਫਰੀਦ ਨੇ ਉੱਤਰ ਦਿੱਤਾ, ਅਸੀਂ ਬੰਦਗੀ ਕਰ ਰਹੇ ਹਾਂ, ਖੁਦਾ ਨੂੰ ਯਾਦ ਕਰ ਰਹੇ ਹਾਂ। ਜਦੋਂ ਖੁਦਾ ਮਿਹਰਬਾਨ ਹੋ ਜਾਣਗੇ, ਜ਼ਰੂਰ ਦਰਸ਼ਨ ਬਖਸ਼ਣਗੇ।
ਉਜਾੜੀ ਪਹਿਲਾਂ ਵੀ ਫਕੀਰਾਂ ਦੀ ਸੰਗਤ ਕਰ ਚੁੱਕਾ ਸੀ। ਉਸ ਨੇ ਝਟ ਫਟ ਇੱਕ ਰੱਸਾ ਵਟਿਆ ਘਾਹ ਦਾ। ਘਾਹ ਦਾ ਰੱਸਾ ਵਟਿਆ ਅਤੇ ਰੱਬ ਦੇ ਭਰੋਸੇ ਤੇ ਬਾਬਾ ਫਰੀਦ ਜੀ ਵਾਂਗੂੰ ਆਪਣੇ ਪੈਰ ਬੰਨ੍ਹ ਕੇ ਖੂਹ ਵਿੱਚ ਲਟਕ ਗਿਆ। ਪ੍ਰਭੂ ਭਗਤੀ ਵਛਲ ਹਨ। ਭੋਲੇ ਉਜਾੜੀ ਨੂੰ ਪਹਿਲਾਂ ਦਰਸ਼ਨ ਦਿੱਤੇ। ਪਹਿਲਾਂ ਦਰਸ਼ਨ ਤਾਂ ਦਿੱਤੇ, ਉਹ ਉਜਾੜੀ ਨੂੰ ਤਾਂ ਪਤਾ ਨਹੀਂ ਸੀ ਕਿ ਘਾਹ ਦਾ ਰੱਸਾ ਟੁੱਟ ਜਾਣਾ ਵਾ। ਪਰਮਾਤਮਾ ਨੇ ਕਿਹਾ, ਇਹ ਅਣਜਾਣ ਹੈ, ਇਹਨੂੰ ਮੈਂ ਦਰਸ਼ਨ ਪਹਿਲਾਂ ਦੇਵਾਂ, ਕਿਉਂਕਿ ਉਹਨੇ ਘਾਹ ਦਾ ਰੱਸਾ ਵੱਟ ਕੇ ਤੇ ਪੁੱਠਾ ਪੈਰ ਨੂੰ ਲਟਕ ਕੇ ਖੂਹ ਦੇ ਵਿੱਚ ਲਟਕ ਗਿਆ। ਬਾਬੇ ਫਰੀਦ ਨੇ ਚੰਗੀ ਤਰ੍ਹਾਂ ਸੰਗਲ ਬੱਧਾ ਸੀ, ਬੜੇ ਜਕੜਬੰਦ ਕੀਤੇ ਸੀ। ਇਹਨੇ ਘਾਹ ਦਾ ਰੱਸਾ ਟੁੱਟ ਜਾਣਾ ਤੇ ਇਹਨੇ ਖੂਹ ਵਿੱਚ ਡਿੱਗ ਪੈਣਾ। ਤੇ ਪਰਮਾਤਮਾ ਨੇ ਇਹ ਉਜਾੜੀ ਨੂੰ ਪਹਿਲਾਂ ਦਰਸ਼ਨ ਦਿੱਤੇ। ਪਿੱਛੋਂ ਬਾਬਾ ਫਰੀਦ ਜੀ ਨੂੰ ਪ੍ਰਤੱਖ ਦਰਸ਼ਨ ਬਖਸ਼ੇ। ਦੋਨਾਂ ਦੇ ਹਿਰਦੇ ਠੰਡੇ ਹੋ ਗਏ। ਚਿੜੀ ਵਿਛੰਨਾ ਪ੍ਰੀਤ ਮਿਹਰ ਦੇ ਘਰ ਆ ਗਿਆ। ਨੈਣਾਂ ਨਾਲ ਪਿਆਰੇ ਅੱਲਾ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਪ੍ਰਭੂ ਜੀ ਦੇ ਦਰਸ਼ਨ ਪਿੱਛੋਂ ਬਾਬਾ ਫਰੀਦ ਜੀ ਅੰਦਰ ਭਗਤੀ ਦਾ ਰੰਗ ਵਧਦਾ ਗਿਆ। ਅੱਠੋਂ ਪਹਿਰ ਸੁਰਤ ਜੁੜੀ ਰਹਿਣ ਲੱਗ ਪਈ। ਖੂਹ ਵਿੱਚੋਂ ਨਿਕਲ ਆਏ। ਇਹ ਖੂਹ ਪਾਕਪਟਨ ਦੇ ਕੋਲ ਜ਼ਿਲ੍ਹਾ ਮਿੰਟਗਮਰੀ ਵਿੱਚ ਹੈ। ਆਨੰਦ ਮਗਨ ਹੋਏ ਆਪਣੇ ਅੱਲਾ ਦੇ ਵਸਲ ਨਾਲ ਪ੍ਰਾਪਤ ਹੋਈ ਆਤਮ ਖੁਸ਼ੀ, ਖੇੜਾ ਅਤੇ ਪ੍ਰਭੂ ਜੀ ਦੇ ਮਿਲਾਪ ਦੇ ਮਾਣੇ ਰਸ ਨੂੰ ਬਿਆਨ ਕਰਨੋਂ ਨਾ ਰਹਿ ਸਕੇ ਅਤੇ ਫਰਮਾਨ ਕੀਤਾ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨ ਪੂਜਣ ਤੁਧ। ਰੱਬੀ ਪ੍ਰੀਤ ਦੇ ਭਿਖਾਰੀ ਬਾਬਾ ਫਰੀਦ ਜੀ ਰੱਬੀ ਪ੍ਰੇਮ ਰੂਪੀ ਕਥੂਰੀ, ਯਾਨੀ ਕਿ ਆਪਾਂ ਕਸਤੂਰੀ ਕਹਿੰਦੇ ਆਂ, ਇਹਦੇ ਵਿੱਚ ਕਥੂਰੀ ਦੱਸਿਆ, ਕਥੂਰੀ ਦੀ ਸੁਗੰਧੀ ਨਾਲ ਨਸਿਆ ਗਏ, ਭੱਜਿਆ, ਯਾਨੀ ਕਿ ਭੱਜਿਆ ਗਏ, ਨਸਿਆ ਗਏ। ਬਾਬਾ ਫਰੀਦ ਜੀ ਦੇ ਜੋਹਲ ਸੂਰ ਜ਼ੁਹਦ, ਸੂਫ਼ੀ ਰੰਗਣ ਅਤੇ ਵਡਿਆਈ ਨੂੰ ਵੇਖ ਕੇ ਇੱਕ ਮੁਹਤਸਬੀ ਕਾਜ਼ੀ ਸੁਭਾਨ ਦੀਨ ਈਰਖਾ ਕਰਕੇ ਲੋਕਾਂ ਤੇ ਇਲਾਕੇ ਦੇ ਜਗੀਰਦਾਰਾਂ ਨੂੰ ਆਖਣ ਲੱਗਾ, ਬਾਬਾ ਫਰੀਦ ਸਰਾਂ ਦੇ ਵਿਰੋਧ ਹਨ, ਇਸ ਨੂੰ ਇੱਥੋਂ ਕੱਢ ਦੇਣਾ ਚਾਹੀਦਾ। ਇਸ ਗੱਲ ਦਾ ਪਤਾ ਲੱਗਾ ਮੁਲਤਾਨ ਦੇ ਹਾਕਮ ਨੂੰ। ਮੁਲਤਾਨ ਦੇ ਹਾਕਮ ਨੂੰ ਲੱਗਾ ਤਾਂ ਕਾਜ਼ੀ ਸੁਭਾਦੀਨ ਨੂੰ ਸੱਦ ਕੇ ਚੰਗੀ ਝਾੜ ਪਾਈ, ਪਰ ਕਾਜ਼ੀ ਅੰਦਰ ਲੱਗੀ ਈਰਖਾ ਦੀ ਅੱਗ ਮੱਠੀ ਨਾ ਹੋਈ। ਉਸ ਨੇ ਇੱਕ ਬਦਮਾਸ਼ ਪਾਸੋਂ ਵੀ ਬਾਬਾ ਫਰੀਦ ਜੀ ਨੂੰ ਮਿਟਾਉਣਾ ਚਾਹਿਆ, ਪਰ ਇਸ ਦਾ ਇਹ ਭੈੜਾ ਮਨਸੂਬਾ, ਖਿਆਲ ਕਾਮਯਾਬ ਨਾ ਹੋਇਆ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਅਜੇ ਸਿਉ ਨਾ ਰੱਬ ਬੌੜਿਓ। ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਇੱਕ ਵਾਰ ਫੇਰ ਚੋਰ ਬਾਬਾ ਫਰੀਦ ਜੀ ਦੇ ਡੇਰੇ ਤੇ ਆ ਵੜਿਆ। ਦੇਵ ਨੇਦ ਕੁਦਰਤੀ ਉਸ ਦੀ ਨਜ਼ਰ ਜਾਂਦੀ ਰਹੀ। ਅੰਨ੍ਹਾ ਹੋ ਗਿਆ। ਅੰਨ੍ਹਿਆਂ ਵਾਂਗੂੰ ਚਾਰ ਚੁਫੇਰੇ ਟੋਲਣ ਮਟੋਲਣ ਲੱਗਾ। ਤਰਕਸਾਰ ਬਾਬਾ ਫਰੀਦ ਜੀ ਦਾ ਇੱਕ ਮੁਰੀਦ ਉੱਠਿਆ। ਜਦੋਂ ਮੁਰੀਦ ਨੇ ਉਸ ਅੰਨ੍ਹੇ ਹੋਏ ਬੰਦੇ ਨੂੰ ਵੇਖਿਆ, ਤਦ ਪੁੱਛ-ਗਿੱਛ ਕੀਤੀ।
ਕਿ ਤੂੰ ਇੱਥੇ ਕੀ ਕਰਦਾ ਏਂ? ਚੋਰ ਨੇ ਆਖਿਆ, ਮੈਂ ਚੋਰ ਹਾਂ, ਮੈਂ ਚੋਰੀ ਕਰਨ ਆਇਆ ਸਾਂ, ਪਰ ਜਦੋਂ ਮੈਂ ਡੇਰੇ ਤੇ ਵੜਿਆ ਤਾਂ ਮੇਰੀਆਂ ਅੱਖਾਂ ਦੀ ਲੋ ਜਾਂਦੀ ਰਹੀ। ਮੁਰੀਦ ਚੋਰ ਨੂੰ ਫੜ ਕੇ ਫਰੀਦ ਜੀ ਪਾਸ ਲੈ ਗਿਆ। ਬਾਬੇ ਫਰੀਦ ਜੀ ਨੇ ਚੋਰ ਦੀ ਨਿਗਾਹ ਠੀਕ ਹੋ ਜਾਣ ਵਾਸਤੇ ਅੱਲਾ ਪਾਸ ਪ੍ਰਾਰਥਨਾ ਕੀਤੀ। ਚੋਰ ਦੀ ਨਿਗਾਹ ਠੀਕ ਹੋ ਗਈ ਤੁਰੰਤ, ਛੇਤੀ। ਹੁਣ ਚੋਰ ਵੀ ਬਾਬਾ ਫਰੀਦ ਜੀ ਦਾ ਮੁਰੀਦ ਬਣ ਗਿਆ। ਅੰਤ ਪਾਕ ਪਟਨ ਵਿੱਚ ਹੀ 93 ਵਰ੍ਹਿਆਂ ਦੀ ਉਮਰ ਵਿੱਚ 1266 ਈਸਵੀ ਨੂੰ ਸਰੀਰ ਤਿਆਗ ਕੇ ਅੱਲਾ ਤਾਲਾ ਦੀ ਦਰਗਾਹ ਵਿੱਚ ਪੁੱਜ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਫਰੀਦ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤੀ ਅਤੇ ਕੁਝ ਸ਼ਲੋਕਾਂ ਵਿਚਲੀਆਂ ਪੰਕਤੀਆਂ ਦੀ ਟਿੱਪਣੀ ਕਰਕੇ ਉਹਨਾਂ ਦੀ ਸਪਸ਼ਟ ਕਰਨ ਦੀ ਮਿਹਰ ਕੀਤੀ, ਤਾਂ ਜੋ ਪ੍ਰੇਮੀ ਪੁਰਸ਼ ਸ਼ਲੋਕਾਂ ਦੇ ਸਹੀ ਅਰਥ ਨੂੰ ਸਮਝ ਕੇ ਸਹੀ ਮਾਰਗ ਤੇ ਤੁਰ ਸਕਣ। ਬਾਬਾ ਫਰੀਦ ਜੀ ਆਪਣੇ ਮੁਰਸ਼ਿਦ ਦੀ ਐਵੇਂ ਸੇਵਾ ਕਮਾਈ ਅਤੇ ਅੱਲਾ ਦੇ ਪ੍ਰੇਮ ਵਿੱਚ ਕਿੰਨੇ ਦੁੱਖ ਝੱਲੇ, ਪਰ ਦ੍ਰਿੜ ਨਿਸ਼ਚਾ ਤਾਂ ਤਿਆਗਿਆ ਨਹੀਂ। ਅੰਤ ਪ੍ਰਭੂ ਜੀ ਦੇ ਪ੍ਰਸੰਨ ਹੋ ਕੇ ਪ੍ਰੇਮਾ ਭਗਤੀ ਵਿੱਚ ਮਗਨ ਹੋਏ ਬਾਬਾ ਫਰੀਦ ਜੀ ਨੂੰ ਪ੍ਰਤੱਖ ਦਰਸ਼ਨ ਦੇ ਕੇ ਨਿਹਾਲ ਕੀਤਾ। ਤੂੰ ਬਾਬਾ ਫਰੀਦ ਜੀ ਦੀ ਪਵਿੱਤਰ ਸਾਖੀ ਸੁਣ ਕੇ ਦ੍ਰਿੜ ਨਿਸ਼ਚੇ ਨਾਲ ਅਕਾਲ ਪੁਰਖ ਦੇ ਮਾਰਗ ਦਾ ਪਾਂਧੀ ਬਣ ਕੇ ਵਾਹਿਗੁਰੂ ਗੁਰਮੰਤਰ ਪ੍ਰਾਪਤ ਕਰਕੇ ਸਿਮਰਨ ਭਜਨ ਕਰਕੇ ਜੀਵਨ ਸਫਲਾ ਕਰ ਲੈ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਅਜੇ ਸਿਉ ਨਾ ਰੱਬ ਬੌੜਿਓ।
ਅਜੇ ਸਿਉ ਨਾ ਰੱਬ ਬੌੜਿਓ, ਅਜੇ ਸਿਉ ਨਾ ਰੱਬ ਬੌੜਿਓ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਦੇਖ ਬੰਦੇ ਕੇ ਭਾਗ, ਅਜੇ ਸਿਉ ਨਾ ਰੱਬ ਬੌੜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।